دوستو، اوہناں دے کارن ہوندا اک پٹھ پچھے بولن والیاں دا، تے فیر پچھوں بھونکنا ایہناں دا جیہڑا مقصد جیہڑا ہوندا، اوہ اک ਹਾਥੀ ਆ، اوہ تریا جاندا، اوہدے مگر 10، 100، 50 ਕੁੱਤਾ ਭੌਂਕੀ جاوے، اوہنوں کوئی فرق نہیں پیندا۔ تے جیہڑے ਭੌਂਕਦੇ آ، اوہناں دی تے چادر ای رنگ برنگی ہوندی آ، اوہناں ਨੂੰ ਦਾਗਾਂ ਨਾਲ ਕੋਈ ਫਰਕ نہیں پیندا۔ تسیں آپدے کسے کارن کر کے گرے ہووگے، گھٹو گھٹ اس ਚੱਪਲ نوں دوش نہ دیو۔ ست سری اکال دوستو، میں تہاڈا اپنا کیرت پرتاپ پنوں تے میرا ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਦੋਸਤੋ, اج ਦੀ ਇਬਾਰਤ, اج ਦੀ ਗੱਲਬਾਤ ਮੈਂ ਸ਼ੁਰੂ ਕਰਦਾ ਆਪਣੀ ਹੁਣ ਸ਼ੇਰ ਆ ਕਿ jra sa pyr jo fisla to ilzam us chappal pe lagaya sab ne। jra sa pyr jo fisla to ilzam us chappal pe lagaya sab ne, mahinon tapti zameen aur kaanton se bachaya jis ne। Mahinon tapti zameen aur kaanton se bachaya jis ne। ਦੋਸਤੋ, ਇਨਸਾਨੀ ਫਿਤਰਤ ਆ, ਜਿਹੜੇ ਦਰਖਤਾਂ ਨੂੰ ਫਲ ਹੁੰਦਾ, ਵੱਟੇ ਉਹਨਾਂ ਨੂੰ ਪੈਂਦੇ ਆ ਤੇ ਫਲਾਂ ਦੀ ਆਸ ਦੇ ਵਿੱਚ ਲੋਕ ਉਹਦੇ ਪੱਤੇ ਵੀ ਝਾੜ ਦਿੰਦੇ ਉਸ ਦਰਖਤ ਦੇ। ਇਸੇ ਤਰੀਕੇ ਨਾਲ ਜ਼ਿੰਦਗੀ 'ਚ ਵੀ ਇਹੋ ਕੁਝ ਵਾਪਰਦਾ ਘਰਾਂ ਪਰਿਵਾਰਾਂ ਦੇ ਵਿੱਚ। ਤੇ ਐਂਡ ਦੀ ਬਾਕੀ ਕੁਝ ਲੋਕ ਜਿਹੜੇ ਹੁੰਦੇ ਆ, ਉਹ ਤੁਹਾਡੀ ਪਿੱਠ ਤੇ ਬੋਲਣਾ ਸ਼ੁਰੂ ਕਰ ਦਿੰਦੇ ਆ ਤੇ ਫਿਰ ਬੜਾ ਕੁਝ ਬੋਲਦੇ ਆ। ਉਹ ਇਹ ਨਹੀਂ ਵੇਖਦੇ ਇਸ ਚੀਜ਼ ਦੇ ਕੋਈ ਅਰਥ ਹੈਗੇ ਆ, ਇਸ ਚੀਜ਼ ਦਾ ਕੋਈ ਬੋਲਣਾ ਜ਼ਰੂਰੀ ਆ ਜਾਂ ਨਹੀਂ, ਉਹ ਬੋਲਦੇ ਆ। ਉਹਨਾਂ ਨੂੰ ਫਿਰ ਬੋਲਣ 'ਚ ਸਵਾਦ ਆਉਂਦਾ ਤੇ ਉਹ ਬੋਲਦੇ ਆ। ਅੱਬਾ ਤਵਾ ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਆ, ਉਹ ਬੋਲੀ ਤੁਰੇ ਜਾਂਦੇ ਆ। ਔਰ ਇਹਦੇ ਵਿੱਚ ਉਹਨਾਂ ਦੀਆਂ ਹਰ ਹੱਦਾਂ ਜਿਹੜੀਆਂ ਉਹਨਾਂ ਟੱਪੀਆਂ ਹੁੰਦੀਆਂ ਵਾਹੀਆਤੀ ਦੀਆਂ। ਦੋਸਤੋ, ਉਹਨਾਂ ਦੇ ਕਾਰਨ ਹੁੰਦਾ ਇੱਕ ਪਿੱਠ ਪਿੱਛੇ ਬੋਲਣ ਵਾਲਿਆਂ ਦਾ, ਕਿਉਂਕਿ ਉਹ ਜਿਸ ਤਰ੍ਹਾਂ ਕੋਈ ਦੌੜ ਦੇ ਖਿਡਾਰੀ ਦੌੜ 'ਚ ਪਛੜ ਜਾਂਦੇ ਆ ਨਾ, ਤੇ ਇਹ ਪਿੱਛੇ ਰਹਿ ਗਏ ਜਿਹੜੇ, ਫਿਰ ਇਹ ਪਛੜੇ ਹੁੰਦੇ ਆ, ਪਿੱਛੇ ਚਲੇ ਜਾਂਦੇ ਆ, ਇਹ ਅੱਗੇ ਤੇ ਨਿਕਲ ਨਹੀਂ ਸਕਦੇ। ਤੇ ਫਿਰ ਪਿੱਛੋਂ ਭੌਂਕਣਾ ਇਹਨਾਂ ਦਾ ਜਿਹੜਾ ਮਕਸਦ ਜਿਹੜਾ ਹੁੰਦਾ, ਉਹ ਬਣ ਜਾਂਦਾ।
ਕਹਿੰਦੇ ਤੁਹਾਡੀ ਮਸਤੀ, ਤੁਹਾਡਾ ਮਸਤ ਹੋਣਾ تہانوں ਵੱਡਾ ਕਰਦਾ। ਤੇ ਇਹ ਉਦਾਹਰਨ ਦੇਣੀ ਹੋਵੇ ਤੇ اک ਹਾਥੀ ਆ, اوہ ਤੁਰਿਆ ਜਾਂਦਾ, ਉਹਦੇ ਮਗਰ 10, 100, 50 ਕੁੱਤਾ ਭੌਂਕੀ ਜਾਵੇ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਪਰ ਹਰ ਕੋਈ ਹਾਥੀ ਵੀ ਤਾਂ ਨਹੀਂ ਨਾ ਹੋ ਸਕਦਾ। ਐਡਾ ਕੱਦ ਉਹਨੂੰ ਤੇ ਕੁਦਰਤ ਨੇ ਦਿੱਤਾ, ਸਾਨੂੰ ਤੇ ਆਪਣੇ ਵਸੀਲਿਆਂ ਨਾਲ, ਆਪਣੇ ਢੰਗ ਨਾਲ ਇਸ ਸਮਾਜ ਦੇ ਵਿੱਚ ਵਿਚਰ ਕੇ ਆਪਣਾ ਰੁਤਬਾ ਬਣਾਉਣਾ ਪੈਂਦਾ, ਆਪਣਾ ਕਿਰਦਾਰ ਬਣਾਉਣਾ ਪੈਂਦਾ। ਤੇ ਜ਼ਿੰਦਗੀ ਲੰਘ ਜਾਂਦੀ ਆ ਸਾਡੀ ਇਸ ਚੀਜ਼ ਦੇ ਉੱਤੇ ਹੀ ਕਿ ਸਾਡੀ ਇੱਜ਼ਤ ਤੇ ਕੋਈ ਹਰਫ ਨਾ ਆਵੇ। ਤੇ ਅਸੀਂ ਇੱਕ ਦਾਗ ਤੋਂ ਡਰਦੇ ਰਹਿੰਦੇ ਆਂ ਕਿ ਜੇ ਸਾਡੇ ਇੱਕ ਦਾਗ ਵੀ ਲੱਗ ਗਿਆ ਤੇ ਜਿਹੜੇ ਭੌਂਕਦੇ ਆ ਉਹਨਾਂ ਦੀ ਤੇ ਚਾਦਰ ਹੀ ਰੰਗ ਬਰੰਗੀ ਹੁੰਦੀ ਆ, ਉਹਨਾਂ ਨੂੰ ਦਾਗਾਂ ਨਾਲ ਕੋਈ ਫਰਕ ਨਹੀਂ ਪੈਂਦਾ ਦੋਸਤੋ। ਇਸ ਕਰਕੇ ਹਰ ਕਿਸੇ ਦਾ ਆਪਣਾ ਇੱਕ ਲੈਵਲ ਹੁੰਦਾ। ਤੇ ਜੇ ਅਸੀਂ ਆਹਮੋ ਸਾਹਮਣੇ ਕਿਸੇ ਨਾਲ ਗੱਲ ਕਰਨੀ ਹੋਵੇ ਤੇ ਸਾਡੇ ਕੱਦ ਵੀ ਬਰਾਬਰ ਚਾਹੀਦੇ, ਸਾਡੀਆਂ ਨਜ਼ਰਾਂ 'ਚ ਨਜ਼ਰ ਵੀ ਬਰਾਬਰ ਪੈਣੀ ਚਾਹੀਦੀ। ਪਰ ਇਹ ਕੱਦ ਕੁ ਛੋਟੇ ਵੱਡੇ ਹੁੰਦੇ ਆ। ਇਸ ਕਰਕੇ ਜਿਹੜਾ ਛੋਟਾ ਵਾ, ਉਹਦੀ ਹਮੇਸ਼ਾ ਇਹੋ ਕੋਸ਼ਿਸ਼ ਹੋਊਗੀ ਕਿ ਤੁਹਾਡੇ ਵੱਡੇ ਕੱਦ ਨੂੰ ਆਪਦੇ ਬਰਾਬਰ ਲਿਆਂਦਾ ਜਾਵੇ। ਤੇ ਜਦੋਂ ਤੁਸੀਂ ਉਹਦੇ ਬਰਾਬਰ ਆ ਕੇ ਗੋਡਿਆਂ ਪਰਨੇ ਝੁਕ ਕੇ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਜੀ, ਤੇ ਫਿਰ ਤੁਸੀਂ ਵੀ ਉਹ ਵੱਡੇ ਨਹੀਂ ਰਹਿ ਜਾਂਦੇ। ਕਿਉਂਕਿ ਗਾਲ ਦੇਣ ਵਾਲੇ ਨੂੰ ਜੇ ਅਸੀਂ ਗਾਲ ਦਿੰਦੇ ਆਂ ਤੇ ਉਹਦਾ ਜਵਾਬ ਦਿੰਦੇ ਆਂ, ਤੇ ਪਿੱਠ ਪਿੱਛੇ ਕੋਝੀਆਂ ਹਰਕਤਾਂ ਕਰਨ ਵਾਲਿਆਂ ਨੂੰ ਅਸੀਂ ਉਹਨਾਂ ਦੀਆਂ ਹਰਕਤਾਂ ਦਾ ਨਹੀਂ ਜਵਾਬ ਦੇਣ ਲੱਗ ਜਾਂਦੇ ਆਂ, ਤੇ ਫਿਰ ਸਾਡਾ ਤੇ ਉਹ ਜਿਹੜਾ ਕੱਦ ਬਰਾਬਰ ਹੋ ਗਿਆ, ਫਿਰ ਸਾਡੇ 'ਚ ਫਰਕ ਕੀ ਰਿਹਾ? ਕੁਦਰਤ ਆ ਜਿਹੜੀ, ਉਹ ਵਿਆਪਕ ਆ। ਜੋ ਕੁਦਰਤ ਕਰਦੀ ਆ, ਉਹ ਸਾਨੂੰ ਸਮਝ ਨਹੀਂ ਆਉਂਦਾ, ਅਸੀਂ ਕਾਹਲੇ ਪੈ ਜਾਂਦੇ ਆਂ। ਪਰ ਕੁਦਰਤ ਦੇ, ਮੈਂ ਅੱਗੇ ਵੀ ਗੱਲ ਕਰਦਾ ਨਾ ਆਪਣੇ ਬਲੌਗਾਂ ਦੇ ਵਿੱਚ ਵੀ, ਕੁਦਰਤ ਦੇ ਆਪਦੇ ਅਸੂਲ ਨੇ, ਨਿਯਮ ਨੇ। ਕੁਦਰਤ ਕਦੀ ਨਾ ਗਲਤ ਹੋਈ, ਨਾ ਉਹਨੇ ਹੋਣਾ। ਅਰਬਾਂ ਖਰਬਾਂ ਅਸੰਖਾਂ ਅਨੰਤਾਂ ਸਾਲਾਂ ਤੋਂ ਕੁਦਰਤ ਜਿਹੜੀ ਆ, ਉਹ ਚੱਲ ਰਹੀ ਆ। ਅਸੀਂ ਕੌਣ ਆ? ਗੁਰੂ ਸਾਹਿਬ ਦੇ ਕਹਿੰਦੇ, ਹਉ ਆਦਮੀ ਇਕ ਦਮੀ। ਸਾਡੇ ਤੇ ਇੱਕ ਸਾਹ ਦਾ ਵਾ ਮਸਲਾ, ਆਇਆ ਆਇਆ, ਨਾ ਆਇਆ ਨਾ ਆਇਆ, ਸਾਡੇ ਦਾਅਵੇ ਇੱਥੇ ਹੀ ਖਤਮ ਹੋ ਜਾਣੇ। ਕੋਈ ਨਹੀਂ ਪੁੱਛਦਾ ਇਹਨਾਂ ਸਰੀਰਾਂ ਨੂੰ, ਇਹ ਕਬਰਾਂ 'ਚ ਰੁਲ ਜਾਂਦੇ ਆ, ਫਿਰ ਰਾਖ ਹੋ ਕੇ ਮਿੱਟੀ 'ਚ ਰਲ ਜਾਂਦੇ ਆ। ਤੁਹਾਡੇ ਵਜੂਦ ਦਾ ਅਹਿਸਾਸ ਵੀ ਕਿਸੇ ਨੂੰ ਨਹੀਂ ਰਹਿੰਦਾ। ਦੋਸਤੋ, ਜ਼ਿੰਦਗੀ ਮਿਲੀ ਆ ਤੇ ਇਹਨੂੰ ਜੀਓ।
ਤੁਸੀਂ ਆਪਦੇ ਕਿਸੇ ਕਾਰਨ ਕਰਕੇ ਗਿਰੇ ਹੋਵੋਗੇ, ਘੱਟੋ ਘੱਟ ਉਸ ਚੱਪਲ ਨੂੰ ਦੋਸ਼ ਨਾ ਦਿਓ, ਜਿਹੜੀ ਵਿਚਾਰੀ ਤੁਹਾਡੀ ਤਲੀਆਂ ਦੇ ਥੱਲੇ ਘਸਦੀ, ਹਰ ਜ਼ਖਮ ਨੂੰ, ਹਰ ਸਿਤਮ ਨੂੰ ਸਹਿੰਦੀ ਰਹੀ, ਪਰ ਉਹਨੇ ਤੁਹਾਡੇ ਪੈਰਾਂ ਤੇ ਆਂਚ ਨਹੀਂ ਆਉਣ ਦਿੱਤੀ। ਤੇ ਜੇ ਤੁਸੀਂ ਮਾੜਾ ਜਿਹਾ ਫਿਸਲ ਗਏ ਜੇ ਆਪਦੀ ਗਲਤੀ ਨਾਲ, ਤੇ ਤੁਸੀਂ ਉਸ ਚੱਪਲ ਨੂੰ ਹੀ ਕੋਸਣ ਲੱਗ ਗਏ ਵੀ ਇਹ ਚੱਪਲ ਆ ਜਿਹੜੀ, ਇਹਦੇ ਕਰਕੇ ਮੈਂ ਡਿੱਗਣ ਲੱਗਾ ਹਾਂ, ਮੇਰੇ ਸੱਟ ਲੱਗ ਜਾਣੀ। ਤੁਹਾਡਾ ਆਪਦਾ ਕੋਈ ਗੁਨਾਹ ਨਹੀਂ। ਦੋਸਤੋ, ਸਿਆਣੇ ਕਹਿੰਦੇ ਆ, ਆਪਣਾ ਗਿਰੇਬਾਨ 'ਚ ਝਾਕ ਕੇ ਵੇਖਣਾ ਚਾਹੀਦਾ। ਫਰੀਦ ਵੀ ਕਹਿੰਦੇ ਆ, ਆਪਣੇ ਗਿਰੇਬਾਨ 'ਚ ਝਾਕ ਕੇ ਵੇਖੋ ਕਿਸੇ ਨੂੰ ਵੀ ਕੁਝ ਕਹਿਣ ਤੋਂ ਪਹਿਲੋਂ। ਤੇ ਦੋਸਤੋ, ਇਹ ਗਿਰੇਬਾਨ ਨੂੰ ਫਰੋਲਦੇ ਰਿਹਾ ਕਰੋ, ਇਹਦੇ ਝਾਕਦੇ ਰਿਹਾ ਕਰੋ। ਬਹੁਤ ਸਾਰੀਆਂ ਗੱਲਾਂ ਮੈਂ ਇਸੇ ਗੱਲੋਂ ਨਹੀਂ ਕਰਦਾ ਕਿ ਵਲੌਗ ਨਾ ਲੰਮਾ ਹੋ ਜੇ, ਕਿਉਂਕਿ ਲੰਮੀ ਗੱਲ ਬਸ ਫਿਰ ਸੁਣਨੀ ਵੀ ਔਖੀ ਹੋ ਜਾਂਦੀ। ਚਲੋ, ਕੱਲ੍ਹ ਨੂੰ ਫਿਰ ਮਿਲਾਂਗੇ। ਆਇਆ ਸੀ ਸੈਰ ਨੂੰ, ਇੱਥੇ ਬੈਠਾ ਸੀ, ਮੈਂ ਕਿਹਾ ਚਲੋ 2 ਮਿੰਟ ਕੋਈ ਤੁਹਾਡੇ ਨਾਲ ਸਾਂਝ ਪਾਉਂਦੇ ਆ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਚੜ੍ਹਦੇ ਲਹਿੰਦੇ ਪੰਜਾਬ ਵਿੱਚ ਤੁਸੀਂ ਪੰਜਾਬੀ ਵਸਦੇ ਜੇ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਸਾਰਾ ਪਿਆਰ, ਸਤਿਕਾਰ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।